ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣੇ ਚੈਨਲ Meeta dairy farm ਤੇ। ਵੀਡੀਓ ਲੱਗੇ ਆ ਬਣਾਉਣ ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਵੜਾਂ ਦਿਖਾਵਾਂਗੇ, ਦੋਵੇਂ ਬਿਲਕੁਲ ਤਾਜ਼ੀਆਂ ਸੂਈਆਂ। ਆਪਾਂ ਪਹੁੰਚੇ ਵੀਰ ਰੋਬੜ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਆ ਲੱਗੀ ਇਹਦੇ ਚੜ ਗਿਆ ਮੱਝਾਂ। ਕੋਈ ਨਹੀਂ, ਤੂੰ ਲੈ ਲਈ, ਮੈਂ ਲੈ ਲਈ, ਜੇ ਤੋਰੀ ਪੈਣ ਚਾਰ ਪੰਜ ਦਿਨ ਇਕੱਠੇ ਤੁਰ
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਜੀ।
ਵਧੀਆ ਚਾਹੀਦਾ। ਵੀਰ ਜੀ, ਨਾਮ ਤੇ ਐਡਰੈਸ ਦੱਸਿਓ।
ਨਾ ਰੋਬੜ ਜੀ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਆ ਜੀ, ਫੋਨ ਨੰਬਰ?
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਠੀਕ ਆ ਜੀ।
ਹਾਂਜੀ।
ਬਾਈ ਦੱਸਿਓ ਹਾਂ, ਪਹਿਲੇ ਨੰਬਰ ਤੇ ਵੜ ਕਿੰਨਵਾਂ ਸੂਆ ਸੂਈ ਜੇ?
ਇਹ ਭਾਜੀ ਦੂਜਾ ਸੂਆ ਸੂਈ ਜੀ।
ਠੀਕ ਆ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ ਹੋ ਗਏ ਜੇ ਪੰਦਰਾਂ ਸੋਲਾਂ ਦਿਨ।
ਠੀਕ ਆ, ਕੀ ਜਵਾਕ ਪਿੱਛੇ?
ਵੱਛੀ ਜੇ ਮਗਰ।
ਠੀਕ ਆ ਜੀ, ਫੀਮੇਲ ਕਾਫ ਜੀ। ਕਿੰਨਾ ਬਾਈ ਦੁੱਧ ਇਸ ਟਾਈਮ?
ਦੁੱਧ ਇਹਦੇ ਕੋਲ ਇਸ ਟਾਈਮ ਬਾਰਾਂ ਕਿਲੋ ਕੰਡੇ ਵਾਲਾ ਤਿਆਰ ਹੋਊਗਾ ਜੀ।
ਠੀਕ ਆ ਜੀ, ਬਾਰਾਂ ਲੀਟਰ ਜਿਹੜਾ ਬਿਲਕੁਲ ਤਿਆਰ। ਕਿੰਨਾ ਕੁ ਭਰੂਗੀ ਦੁੱਧ?
ਦੁੱਧ ਭਾਜੀ ਚੌਦਾਂ ਪੰਦਰਾਂ ਕਿਲੋ ਦੇਈ ਜਾਊਗੀ ਜੀ।
ਠੀਕ ਆ ਜੀ, ਖੋਲਿਓ ਫਿਰ, ਖੋਲ ਕੇ ਵਿਖਾਈਏ। ਲਓ ਜੀ, ਚੌਦਾਂ ਪੰਦਰਾਂ ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ। ਮੌਕੇ ਤੇ ਜਿਹੜਾ ਬਾਰਾਂ ਲੀਟਰ ਬਿਲਕੁਲ ਤਿਆਰ ਤੇ ਪਿੱਛੇ ਫੀਮੇਲ ਕਾਫ ਆ ਗਿਆ ਜੀ। ਤੇ ਕੱਦ ਕੁੱਦ ਚਲੋ ਚੰਗਾ ਆ ਗਿਆ ਕਰਮ ਵਾਲੀ ਦਾ, ਥਣ ਵੀ ਚੰਗਾ ਲੱਗਾ, ਗੈਪ ਤੇ ਲੱਗਾ ਪਿਆ ਵਾ।
ਆਹੋ, ਦੂਜੀ ਉਹ ਉਹਦੇ ਅੜਤਾਲੀ ਹਜ਼ਾਰ ਦੀ ਲਈ ਭਾਈ, ਦੂਜਾ ਦੀ ਮਾਮਾ ਲਈ ਦੀ ਹਜ਼ਾਰ ਕਿਰਾਏ ਤੇ ਜੱਗ ਲੱਗੇ ਆ।
ਚੌਵਾਂ ਨੁੱਕਰਾਂ ਤੇ ਐਨ ਕੱਲਾ ਕੱਲਾ ਲੱਗਾ ਪਿਆ। ਚਲੋ ਕੋਈ ਭਰਾ ਸਾਂਭਣ ਵਾਲਾ ਲੱਗੇ ਤਾਂ ਦੁੱਧ ਚੰਗਾ ਕੱਢੀ ਜਾਊਗੀ। ਐਨ ਫੁੱਟਬਾਲ ਵਰਗਾ ਚੱਡਾ ਲੱਗਾ ਪਿਆ ਕਰਮ ਵਾਲੀ ਨੂੰ। ਕਿੱਧਰ ਜਾਂਦੀ ਹੈ? ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਖੂਬਸੂਰਤ ਆ ਗਈ।
ਡਰ ਗਈ ਹੈ ਨਾ।
ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ, ਕੋਈ ਨੀ।
ਲੈ ਜਾਓ, ਲੈ ਜਾਓ।
ਕਰਦੀ ਹੈ।
ਬੱਚੇ ਦਾ ਕਰਦੀ।
ਹਾਂ, ਲਓ ਜੀ, ਚੱਡਾ ਚੁੱਡਾ ਜਿਹੜਾ ਚੰਗਾ ਵਾ ਕਰਮ ਵਾਲੀ ਦਾ।
ਇਹ ਸਾਲੇ ਬਾਰਾਂ ਕਿਲੋ ਦੁੱਧ ਤਿਆਰ ਹੀ ਕੰਡੇ ਵਾਲਾ।
ਠੀਕ ਆ ਜੀ। ਲਓ ਜੀ, ਇੱਧਰਲੀ ਸਾਈਡ ਤੋਂ ਆਪਾਂ ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰਾ ਦਿੰਦੇ ਹਾਂ, ਜਿਹੜਾ ਚੰਗਾ ਲੱਗਾ ਵਾ ਐਨ ਗੈਪ ਤੇ ਚੌਵਾਂ ਨੁੱਕਰਾਂ ਤੇ।
ਕੋਈ ਬਾਤ
ਤੇ ਆਹ ਵਾਲਾ ਜਵਾਕ ਜਿਹੜਾ ਫੀਮੇਲ ਕਾ ਪਿੱਛੇ।
ਮੇਰੀ ਵੀ ਚਾਰ ਪੰਜ ਹਜ਼ਾਰ
ਇਹ ਕਿੰਨਾ ਕੁ ਵੀਰ ਜੀ ਕਰੋਗੇ ਮੁੱਲ ਇਹਦਾ?
ਮੁੱਲ ਦੇ ਦਈਏ ਭਾਜੀ ਬਵੰਜਾ ਹਜ਼ਾਰ ਦੀ,
ਨਹੀਂ ਕਰੀਏ ਜਾਇਜ਼ ਜੀ।
ਦੋ ਛੱਡ ਦਈਏ।
ਸੋਨੂੰ ਕਰ ਵਿੱਚ, ਸੋਨੂੰ ਡਾਊਨ ਕਰ ਦੇ।
ਨਹੀਂ, ਹਾਂ ਨਾ ਹੀ ਕਰੀਏ।
ਜਿਹੜੀ ਹਾਂ ਨਾ ਦੱਸ ਦੋ
ਹਾਂਜੀ,
ਕਿੰਨੇ ਜਾਂਦੇ ਜੇ?
ਤੁਸੀਂ ਪੰਜਾਹ
ਕੀ ਕਿਹਾ ਜੇ?
ਇਹ ਬਵੰਜਾ ਕਹਿੰਦਾ ਵੀਰ,
ਪੂਰੇ ਦੀ ਮੈਂ ਕਿਹਾ ਜੀ।
ਸੋਨੂੰ ਵੀ ਆ ਗਿਆ ਹੀ ਨਾਲੇ ਆ।
ਜਾ ਧੱਕਾ ਪੰਤਾਲੀ ਹਜ਼ਾਰ ਦੀ ਭਾਈ ਦੇ ਦਾਂਗੇ ਵੀ।
ਪੰਤਾਲੀ ਦੀ,
ਹਾਂ ਨਾ ਹੀ ਹਾਂ,
ਤਰਤਾਲੀ ਹਜ਼ਾਰ ਦੀ ਦੇ ਦਾਂਗੇ।
ਕਰਦੇ ਹੋਰ ਹਜ਼ਾਰ ਦੋ ਹਜ਼ਾਰ ਕਰਦੇ ਮਾਨ
ਕਿੰਨੇ ਦੀ?
ਤਰਤਾਲੀ ਦੀ ਕਹਿੰਦਾ ਏ।
ਤਰਤਾਲੀ ਹਜ਼ਾਰ ਦੀ ਜੈਸ ਨੂੰ ਦੇ ਦਾਂਗੇ।
ਸੋਨੂੰ ਕਰ।
ਪੂਰੇ ਤਰਤਾਲੀ ਦੀ ਭਾਈ ਦੇ ਦਾਂਗੇ, ਪੂਰੇ ਤਰਤਾਲੀ ਹਜ਼ਾਰ ਦੀ।
ਕਿੰਨੇ ਦੀ?
ਠੀਕ ਹੈ।
ਹਾਂ ਨਹੀਂ,
ਲਓ ਜੀ, ਤਰਤਾਲੀ
ਹਨਾ?
ਵਧੀਆ ਬੱਚਾ, ਵਧੀਆ।
ਹਜ਼ਾਰ ਦੀ ਤੇ ਪੰਦਰਾਂ ਤੋਂ
ਹਾਂ ਠੀਕ ਹੈ, ਚਲੋ ਚਲੋ।
ਬਿਲਕੁਲ ਜਾਇਜ਼ ਰੇਟ ਕੀਤਾ ਜੇ।
ਪਲੱਸ ਜਿਹੜਾ ਦੁੱਧ ਕੱਢੀ ਜਾਊ।
ਨਹੀਂ, ਜਾਇਜ਼ ਹੀ ਆ ਮੁੱਲ, ਰੇਟ ਬਿਲਕੁਲ ਜਾਇਜ਼।
ਬਿਲਕੁਲ ਜਾਇਜ਼ ਮੁੱਲ ਕਰਤਾ ਵਾ, ਚਲੋ ਕੋਈ ਭਰਾ ਸਾਂਭਣ ਵਾਲਾ ਕਰੇ।
ਵੱਛੀ ਚੰਗੀ ਜੋਦਾ ਵੇਖੋ, ਆ ਵੇਖੋ ਵੱਛੀ ਬਰੀਕ ਨੂੰ ਚੰਗੀ ਸੋਹਣੀ ਵੱਛੀ ਆ ਵੇਖੋ।
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ, ਐਨ ਕੱਲਾ ਕੱਲਾ ਲੱਗਾ ਵਾ।
ਹਾਂ, ਗਾੜੀ ਮਾਰੋ ਮਾੜਿਆ ਵੇਖੋ ਤੁਸੀਂ। ਹਾਂ, ਬਾਕੀ ਦੁੱਧ ਵੀ ਭਾਜੀ ਤਾਂ ਮੱਝਾਂ ਵਰਗਾ ਹੋਊਗਾ ਚਿੱਟਾ, ਠੀਕ ਹੈ ਨਾ ਗੱਲ?
ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੇ। ਠੀਕ ਆ ਜੀ, ਫੈਟ ਕੁਆਲਿਟੀ ਵੀ ਚੰਗੀ ਇਹਦੀ।
ਹਾਂ,
ਤੇ ਬਾਈ ਦੂਜੇ ਨੰਬਰ ਤੇ।
ਦੂਜੇ ਨੰਬਰ ਤੇ ਭਾਜੀ ਪਹਿਲਾ ਸੂਆ ਸੂਈ ਜੇ, ਛੇ ਦੰਦ ਦੀ ਮੂੰਹ ਤੋਂ,
ਠੀਕ ਆ ਜੀ, ਠੀਕ ਆ ਜੀ, ਛੇ ਦੰਦ ਆ ਗਈ। ਤੇ ਕੀ ਜਵਾਕ ਇਹਦੇ ਪਿੱਛੇ?
ਵੱਛਾ ਜੇ ਮਗਰ ਇਹਦੇ।
ਸੂਈ ਨੂੰ ਕਿੰਨੇ ਦਿਨ ਹੋ ਗਏ ਅੱਜ?
ਠੀਕ ਆ ਜੀ, ਫੀਮੇਲ ਕਾਫ ਆ ਗਏ।
ਸੂਈ ਨੂੰ ਇਹਨੂੰ ਪੰਦਰਾਂ ਵੀਹ ਦਿਨ ਹੋ ਗਏ ਜੀ।
ਠੀਕ ਹੈ, ਮਾਰੋ ਲਾਗੇ ਜੱਗੇ ਵੀਰ ਕੈਮਰਾ ਹੱਥਾਂ ਨਾਲ ਲਾਗੇ ਕਰੋ ਹੁਣ।
ਠੀਕ ਆ ਜੀ, ਪੰਦਰਾਂ ਤੋਂ ਵੀਹ ਦਿਨ ਹੋ ਗਏ। ਤੇ ਕਿੰਨਾ ਦੁੱਧ ਇਹਦੇ ਕੋਲ? ਹਾਂਜੀ,
ਦੁੱਧ ਇਹਦੇ ਕੋਲ ਕੰਡੇ ਵਾਲਾ ਬਾਰਾਂ ਹੋਊ, ਪਰ ਗਿਆਰਾਂ ਕਿਲੋ ਦੀ ਆਪਣੀ ਫੁੱਲ ਗਰੰਟੀ ਹੋਊਗੀ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਗਿਆਰਾਂ ਲੀਟਰ ਦੀ ਜਿਹੜੀ ਐਨ ਫੁੱਲ ਗਰੰਟੀ। ਥਣ ਥੁਣ ਬਹੁਤ ਹੀ ਚੰਗਾ ਲੱਗਾ, ਐਨ ਗੁਲਾਬੀ ਥਣ ਆ। ਬਾਈ ਖੋਲ ਦਿਓ ਇਹਨੂੰ ਵੀ।
ਖੋਲੇ।
ਇਹ ਬਾਈ ਕਿੰਨਾ ਕੁ ਭਰੂਗੀ ਦੁੱਧ?
ਦੁੱਧ ਭਾਰੀ ਇਹ ਵੀ ਦੇਈ ਜਾਊਗੀ ਜੀ ਪੰਦਰਾਂ ਸੋਲਾਂ ਕਿਲੋ।
ਠੀਕ ਹੈ ਜੀ।
ਬਾਕੀ ਸਾਂਭਦੇ ਹੀ ਆ ਤੁਹਾਨੂੰ ਪਤਾ।
ਨਹੀਂ, ਬਿਲਕੁਲ ਸਹੀ ਗੱਲ ਆ ਜੀ। ਲਓ ਜੀ, ਕੱਦ ਜਿਹੜਾ ਬਹੁਤ ਹੀ ਚੰਗਾ ਆ ਗਿਆ ਤੇ ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਜੇ। ਇਹਦੇ ਕੋਲ ਜਿਹੜਾ ਇਸ ਟਾਈਮ ਬਿਲਕੁਲ ਗਰੰਟੀ ਵਾਲਾ ਦੁੱਧ ਗਿਆਰਾਂ ਲੀਟਰ ਤਿਆਰ ਆ ਤੇ ਥਣ ਜਿਹੜਾ ਗਿੱਠੋਂ ਬਾਹਰ ਲੱਗਾ ਪਿਆ ਵਾ ਕਰਮ ਵਾਲੀ ਨੂੰ, ਤੇ ਹੈ ਵੀ ਗੁਲਾਬੀ ਥਣ ਕਰਮ ਵਾਲੀ ਦਾ। ਕੱਦ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਤਕੜਾ ਆ ਗਿਆ ਕ੍ਰੋਸ ਪਾਉਣ ਦੇ ਵਿੱਚ। ਇਹਦੀ ਫੈਟ ਕੁਆਲਿਟੀ ਵੀ ਚੰਗੀ ਤੇ ਨਾ ਕੋਈ ਠੰਡ ਦੀ ਤੇ ਨਾ ਕੋਈ ਗਰਮੀ ਦੀ ਪਰਵਾਹ, ਐਨ ਬੋਦੀ ਵਾਲੀ ਆ ਗਈ ਆ। ਚੌਵਾਂ ਨੁੱਕਰਾਂ ਤੇ ਕੱਲਾ ਕੱਲਾ ਲੱਗਾ ਜੇ ਥਣ। ਲਓ ਜੀ, ਮਗਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ ਜਿਹੜਾ ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ। ਇਹਦਾ ਕਿੰਨਾ ਕੁ ਮੁੱਲ ਵੀਰ ਜੀ?
ਇਹ ਦੇ ਦਈਏ ਭਾਜੀ ਪਚਵੰਜਾ ਹਜ਼ਾਰ ਦੀ।
ਇਹ ਵੀ ਕਰ ਦਈਏ ਹਾਂ ਨਾ ਹੀ?
ਹਾਂ ਨਾ, ਇਹ ਬਵੰਜਾ ਦੀ ਦੇ ਦਈਏ।
ਹਾਂਜੀ, ਨਹੀਂ ਹੋਰ ਕਰ ਦਈਏ,
ਕਰਦੇ ਸੋ ਜਾ
ਪੰਜਾਹ ਪੂਰੇ ਦੇ ਦਾਂਗੇ।
ਹੈਗੀ ਗੁੰਜਾਇਸ਼ ਕੋਈ?
ਉਹ ਹੈਗੀ ਗੁੰਜਾਇਸ਼ ਇਹ ਚ।
ਜਾ ਤੁਹਾਨੂੰ ਆ ਕਰੀ
ਜੈ ਭਾਜੀ ਨੂੰ ਕੀ ਕਰਨੀ ਦੱਸੋ।
ਪੰਜਾਹ ਦੀ ਕਹਿ ਤਾ ਤੇ ਮੈਂ
ਕਿੰਨੇ ਕਹੇ ਨੇ?
ਮੈਂ ਨਹੀਂ ਕਿਹਾ, ਦੱਸੋ ਵੀਰ ਜੀ।
ਪੰਜਾਹ ਦੀ ਕਹਿੰਦਾ ਜੀ,
ਕਿੰਨੇ ਕਹੇ ਵੀਰ ਨੇ?
ਪੰਜਾਹ ਦੀ ਕਹਿੰਦਾ ਜੇ।
ਪੰਜਾਹ ਦੀ ਕਰ ਦਈਏ ਥੋੜਾ ਬਹੁਤਾ ਤੁਹਾਨੂੰ ਮੈਂ, ਕੋਈ ਨਹੀਂ
ਹਾਂਜੀ,
ਕਰ ਦੋ, ਦੱਸੋ।
ਤੁਸੀਂ ਦੱਸ ਦਿਓ ਹੁਣ, ਚਲੋ ਜੈਸ
ਤੁਹਾਨੂੰ ਕਰਦੇ ਆ।
ਕਰਦੇ ਤੂੰ ਕਰਦੇ ਯਾਰ ਪਾਈਏ
ਨੂੰ ਤੁਸੀਂ ਕਰ ਦਿਓ,
ਨਹੀਂ, ਤੂੰ ਕਰ, ਤੂੰ ਕਰ, ਮੇਰਾ ਕਰ ਘਰ ਨਾ।
ਤੇ ਵਿਗੜ ਵਿਗੜ ਮਿੰਟੋ ਮਿੰਟ ਨਹੀਂ ਕਰੋ, ਤੁਸੀਂ ਦੱਸੋ ਨਹੀਂ
ਤੁਸੀਂ ਦੱਸ ਦਿਓ ਜਾਇਜ਼।
ਕਿੰਨੇ ਕਹੇ ਵੀਰ ਜੀ ਤੁਸੀਂ?
ਪੰਜਾਹ ਵੀਰ
ਪੰਜਾਹ ਹਜ਼ਾਰ ਕਿਹਾ ਜੀ।
ਤੁਸੀਂ ਪੰਜਾਹ ਕਿਹਾ,
ਕਹਿੰਦਾ ਜੀ।
ਹਾਂਜੀ,
ਜੋੜ ਕਰ ਦਈਏ ਸਾਹਮਣੇ ਤੁਹਾਨੂੰ ਅਠਤਾਲੀ ਦੇ ਦਈਏ।
ਦੱਸੋ, ਕਰੋ ਗੱਲ।
ਹਾਂ ਨਾ।
ਵੇਖ ਲਓ ਤੁਹਾਡੀ ਮਰਜ਼ੀ।
ਭਾਜੀ ਪੂਰੇ ਤਰਤਾਲੀ ਹਜ਼ਾਰ ਦੀ ਵੱਛੀ ਜਾਣ ਦੋ, ਵੇਖੀ
ਅੱਛਾ
ਇਹ ਧੱਕਾ ਹੈ ਨਾ ਜੇ।
ਜੋਗੀ ਸੇਮ ਹੀ ਜਿਹੜਾ ਮਰਜ਼ੀ ਲੈ ਜੇ।
ਲਓ ਜੀ,
ਚਲੋ ਠੀਕ ਆ, ਪਰ ਵੱਛੀ
ਤਿਰਾਸੀ
ਤਰਤਾਲੀ
ਬਹੁਤ
ਜੋੜਾ ਤਿਰਾਸੀ
ਤਰਤਾਲੀ।
ਚੰਗੀ।
ਹਜ਼ਾਰ ਦਾ ਜੇ, ਕੱਲੀ ਕੱਲੀ ਤਰਤਾਲੀ ਤਿਰਾਸੀ ਦਾ ਬੰਦਾ ਤੇ ਪੂਰਾ ਪਚਾਸੀ ਦਾ ਜੋੜਾ ਦੇ ਦਾਂਗੇ,
ਹਾਂ, ਪਰ ਵੱਛੀ ਜਿਹੜਾ ਮਰਜ਼ੀ ਲੈ ਜੇ। ਹਾਂ, ਲਓ ਵੀਰ ਜੀ,
ਚਲੋ
ਜੋੜਾ ਪਚਾਸੀ ਦਾ।
ਠੀਕ ਆ।
ਲਓ ਜੀ,
ਕੋਈ ਇਹਨਾਂ ਦਾ ਮਾਨ ਤਾਨ ਪੂਰਾ ਤੇ ਪਹਿਲੀ
ਲਓ ਜੀ, ਉਤਰਾ ਛਿਆਸੀ।
ਮਾਨ ਤਾਨ ਪਰ ਯਾਰ ਆਪਣਾ।
ਵੀਡੀਓ
ਉਦਾਂ ਵੇਖ ਲਓ, ਜੋੜਾ
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਪੂਰਾ ਮਾਨਤਾਨ, ਪਹਿਲੀ ਵੀਡੀਓ ਬਣੀ।
ਬੰਦਾ ਛਿਆਸੀ ਹਜ਼ਾਰ ਦਾ,
ਹਾਂ।
ਹਾਂਜੀ।
ਜੇ ਜੋੜਾ ਇਕੱਠਾ ਲਊ ਤੇ ਪਚਾਸੀ ਦਾ।
ਹਾਂਜੀ ਹਾਂਜੀ, ਠੀਕ ਆ ਠੀਕ ਆ। ਲਓ ਜੀ, ਜੇ ਕਿਸੇ ਵੀਰ ਭਰਾ ਦੇ ਜੋੜਾ ਫਿੱਟ ਆਉਂਦਾ, ਬਾਈ ਕਹਿੰਦਾ ਕਿ ਪਚਾਸੀ ਹਜ਼ਾਰ ਦੇ ਵਿੱਚ ਦੋ ਦੇ ਦਿਆਂਗੇ ਤੇ ਦੁੱਧ ਵੀ ਚਲੋ ਪੰਦਰਾਂ ਤੋਂ ਪਲੱਸ ਕੱਢੀ ਜਾਣਾ ਕਰਮ ਵਾਲੀਆਂ ਨੇ, ਸਾਂਭਣ ਵਾਲੀਆਂ, ਕੋਈ ਸਾਂਭ ਵਾਲਾ ਭਰਾ ਖੜੇ। ਥਣ ਥੁਣ ਚੰਗਾ ਲੱਗਾ ਵਾ ਤੇ ਬਿਲਕੁਲ ਤਾਜ਼ੀਆਂ ਸੂਈਆਂ ਵਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।